ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਰਿਸ਼ਤੇ ਪਰਿਵਾਰਾਂ ਦੇ ਨੰਬਰਾਂ ਸਮੇਤ ਔਰ ਵੈਲ ਸੈਟਲਡ ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ ਹੈ ਜੀ। ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਹੈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ, ਜਿੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਮੇਰੇ ਦਿੱਤੇ ਨੰਬਰ ਤੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ, WhatsApp ਕਰ ਸਕਦੇ ਹੋ ਜੀ, ਔਰ ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਮੇਰੇ ਨਾਲ ਕਾਲਿੰਗ ਦੇ ਟਾਈਮ 11 ਤੋਂ 12 ਹੈ ਜੀ, ਸਵੇਰ ਦੇ ਟਾਈਮ, ਠੀਕ ਹੈ ਜੀ। ਔਰ ਵਾਹਿਗੁਰੂ ਜੀ, ਮੇਰਾ ਇੱਕੋ ਹੀ ਨੰਬਰ ਹੈ ਜੋ ਸਕਰੀਨ ਤੇ ਚੱਲਦਾ ਪਿਆ, ਇਸ ਤੋਂ ਇਲਾਵਾ ਮੇਰਾ ਹੋਰ ਕੋਈ ਨੰਬਰ ਨਹੀਂ ਹੈ। ਅਗਰ ਕਿਸੇ ਹੋਰ ਨੰਬਰ ਤੋਂ ਮੇਰਾ ਨਾਮ ਲੈ ਕੇ ਤੁਹਾਨੂੰ ਕਾਲ ਆਉਂਦਾ ਤਾਂ ਉਹਦੀ ਰਿਸਪੌਂਸਿਬਿਲਿਟੀ ਮੇਰੀ ਨਹੀਂ, ਕਿਉਂਕਿ ਸਿਰਫ ਮੈਂ ਇੱਕੋ ਨੰਬਰ ਨਾਲ ਹਰ ਇੱਕ ਨਾਲ ਡੀਲ ਕਰ ਰਹੀ ਹਾਂ, ਠੀਕ ਹੈ ਜੀ। ਸੋ ਵਾਹਿਗੁਰੂ ਜੀ ਦੀ ਹਰ ਕੰਮ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਹੁੰਦੀ। ਸੋ ਵਾਹਿਗੁਰੂ ਜੀ, ਰਾਮ ਰਾਮ ਜੀ ਤਾਂ ਲਿਖਣਾ ਬਿਲਕੁਲ ਵੀ ਨਾ ਭੁੱਲਣਾ ਔਰ ਆਪਣੇ ਏਰੀਆ ਦਾ ਨਾਮ ਵੀ ਜ਼ਰੂਰ ਦੱਸਣਾ, ਮੈਨੂੰ ਪਤਾ ਚੱਲੇ ਕਿ ਮੇਰੇ ਭੈਣ ਭਰਾ ਮੈਨੂੰ ਕਿੱਥੋਂ ਮੇਰੀ ਵੀਡੀਓ ਨੂੰ ਦੇਖਦੇ ਪਏ। ਔਰ ਇੱਕ ਲਾਈਕ ਜ਼ਰੂਰ ਕਰਨਾ ਵਾਹਿਗੁਰੂ ਜੀ, ਤੁਹਾਡਾ ਇੱਕ ਲਾਈਕ ਮੈਨੂੰ ਮੋਟੀਵੇਟ ਕਰਦਾ ਵਾ, ਸੋ ਲਾਈਕ ਜ਼ਰੂਰ ਦੇਣਾ ਵਾਹਿਗੁਰੂ ਜੀ। ਤੇ ਜਿਹੜੇ ਨਵੇਂ ਹੋ ਚੈਨਲ ਤੇ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੀ ਸਕਰੀਨ ਦੇ ਉੱਤੇ ਆ ਜਾਏ। ਸਾਡੇ ਚੈਨਲ ਟਸ਼ਨ ਕੌਰ 'ਚ ਜੀ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਲਗਾਈ ਜਾਂਦੀ ਹੈ, ਤੇ ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾ ਕੇ ਆਪਣੇ ਲਈ ਵਧੀਆ ਜੀਵਨ ਸਾਥੀ ਲੱਭ ਸਕਦੇ ਹੋ, ਠੀਕ ਹੈ ਜੀ। ਚਲੋ ਸ਼ੁਰੂਆਤ ਕਰਦੇ ਹਾਂ ਜੀ ਫਿਰ ਰਿਸ਼ਤਿਆਂ ਦੀ। ਵਾਹਿਗੁਰੂ ਜੀ, ਰਿਸ਼ਤਾ ਜੀ ਮਾਸੂਮ ਲੜਕੀ ਦਾ, ਨਾਮ ਕੌਰ ਮਹਿਰਾ, ਕਾਸਟ ਹੈ ਜੀ ਰਾਜਪੂਤ ਕਸ਼ਯਪ ਨੇ, 89 ਦਾ ਜਨਮ ਹੈ ਜੀ। ਲੜਕਾ ਮਤਲਬ ਕਿ ਪਰਿਵਾਰ ਵਾਲੇ ਸਾਰੇ ਵੈਸ਼ਨੋ ਹੈ, ਡਿਵੋਰਸ ਹੋਇਆ ਪਿਆ, ਪਰ ਕੋਈ ਬੱਚਾ ਨਹੀਂ ਹੈਗਾ। ਏਰੀਆ ਜੀ ਇਹਨਾਂ ਦਾ ਜਲੰਧਰ। ਲੜਕਾ ਵਧੀਆ ਹੋਵੇ, ਵਧੀਆ ਕੰਮਕਾਜ ਕਰਨ ਵਾਲਾ ਹੋਵੇ, ਸੇਮ ਕਾਸਟ ਦਾ ਹੋਵੇ ਤੇ ਵੈਲ ਐਂਡ ਗੁੱਡ ਹੈ ਜੀ। ਨਾਲ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਵੈਲ ਸੈਟਲ ਜੱਟ ਸਿੱਖ ਲੜਕੇ ਦਾ, ਪੂਰੀ ਫੈਮਿਲੀ ਅੰਮ੍ਰਿਤਧਾਰੀ ਹੈ ਜੀ, ਲੜਕਾ ਵੀ ਅੰਮ੍ਰਿਤਧਾਰੀ ਹੈ। ਨਾਮ ਸਿੱਖ ਢਿੱਲੋਂ ਗੋਤਰ ਹੈ ਜੀ, 1987 ਦਾ ਜਨਮ, 5 ਫੁੱਟ 10 ਹਾਈਟ ਹੈ ਜੀ। ਵਰਕ ਕਰਦੇ ਪਏ ਸੀਨੀਅਰ ਸੌਫਟਵੇਅਰ ਇੰਜੀਨੀਅਰ ਨੇ ਇਨ ਮਲਟੀਪਲ ਨੈਸ਼ਨਲ ਕੰਪਨੀ ਦੇ ਵਿੱਚ, ਹੈਂਡਸਮ ਸੈਲਰੀ ਹੈ ਜੀ ਇਹਨਾਂ ਦੀ। ਏਰੀਆ ਜੀ ਮੋਹਾਲੀ ਔਰ ਪੂਰਾ ਪਰਿਵਾਰ ਹੀ ਇਹਨਾਂ ਦਾ ਅੰਮ੍ਰਿਤਧਾਰੀ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮ ਮੇਕਰ, ਇੱਕ ਬ੍ਰਦਰ ਮੈਰਿਡ ਹੈ, ਉਹ ਵੀ ਵੈਲ ਸੈਟਲਡ ਹੈ, ਠੀਕ ਹੈ ਜੀ। ਔਰ ਲੜਕੀ ਚਾਹੀਦੀ ਹੈ ਜੀ ਸਿੰਪਲ ਘਰੇਲੂ, ਜੱਟ ਸਿੱਖ ਹੋਵੇ, ਗੁਰਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੋਵੇ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਆਈਲੈਟਸ ਕੀਤੀ ਵਾਲੇ ਲੜਕੇ ਦਾ ਜੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, ਸਿੰਗਲ ਚਾਈਲਡ ਹੈ, ਗੁਰਸਿੱਖ ਪਰਿਵਾਰ ਹੈ ਜੀ, ਸਿੰਪਲ ਫੈਮਿਲੀ ਹੈ। ਜਿਸ ਲੜਕੀ ਨੇ ਫੋਰਨ ਜਾਣਾ, ਕੈਨੇਡਾ ਜਾਣਾ, ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਨਾਮ ਜੀ ਸਿੰਘ ਪੰਨੂ ਗੋਤਰ ਹੈ ਜੀ, 5 ਫੁੱਟ 10 ਹਾਈਟ ਹੈ, 1999 ਦਾ ਜਨਮ, 3 ਕਿੱਲੇ ਜ਼ਮੀਨ ਹੈ ਜੀ, ਠੀਕ ਹੈ। ਲੜਕੇ ਨੇ BA ਕੀਤੀ, ਪਲੱਸ DLED ਕੀਤੀ ਹੈ, plus Master of English Literature ਕਰਦੇ ਪਏ ਹੈ, ਠੀਕ ਹੈ ਜੀ। ਮਤਲਬ ਕਾਫੀ ਵੈਲ ਐਜੂਕੇਟਿਡ ਹੈਗਾ ਲੜਕਾ ਔਰ 7.5 ਬੈਂਡ ਹੈ ਜੀ ਆਈਲੈਟਸ ਵਿੱਚੋਂ ਔਰ ਵਰਕ ਕਰਦੇ ਪਏ ਜੀ, ਆਈਲੈਟਸ ਟ੍ਰੇਨਰ ਹੈਗੇ, ਵੈਰੀ ਮਤਲਬ ਸਮਾਰਟ ਸੈਲਰੀ ਹੈ ਜੀ ਇਹਨਾਂ ਦੀ। ਪਿਤਾ ਜੀ ਜੋ ਹੈਗੇ ਨੇ ਫਾਰਮਰ ਨੇ, ਮਾਤਾ ਜੀ ਹੋਮ ਮੇਕਰ ਹੈ ਜੀ। ਏਰੀਆ ਜੀ ਇਹਨਾਂ ਦਾ ਫਿਰੋਜ਼ਪੁਰ। ਲੜਕੀ ਚਾਹੀਦੀ ਹੈ ਵੈਲ ਐਜੂਕੇਟਿਡ ਹੋਵੇ, ਮੈਰਿਜ ਇਹਨਾਂ ਨੇ ਪੱਕੀ ਕਰਨੀ ਹੈ ਜੀ ਔਰ ਕੈਨੇਡਾ ਜਾਣਾ ਵਾ ਸਪਾਊਸ ਵੀਜ਼ੇ ਤੇ, ਠੀਕ ਹੈ ਜੀ। ਅੱਧਾ ਖਰਚਾ ਲੜਕੇ ਨੇ ਕਰਨਾ ਔਰ ਅੱਧਾ ਖਰਚਾ ਲੜਕੀ ਜੋ ਕਰ ਸਕੇ ਉਹਨਾਂ ਦੇ ਪਰਿਵਾਰ ਵਾਲੇ। ਸੋ ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਲੜਕਾ ਵੀ ਗੁਰਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ, ਬਹੁਤ ਵਧੀਆ ਜੀ। ਤੇ ਨਾਲ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਬਿਜ਼ਨਸਮੈਨ ਪਲੱਸ ਜੌਬ ਕਰਦੇ ਲੜਕੇ ਦਾ ਜੀ। ਲੜਕਾ ਅੰਮ੍ਰਿਤਧਾਰੀ ਹੈ ਜੀ, ਨਾਮ ਸਿੰਘ, ਕਾਸਟ ਅਰੋੜਾ, 1994 ਦਾ ਜਨਮ, 5 ਫੁੱਟ 11 ਹਾਈਟ ਹੈ ਜੀ, ਅੰਮ੍ਰਿਤਸਰ ਦੇ ਰਹਿਣ ਵਾਲੇ, ਪਲੱਸ 2 ਪਾਸ, ਪਲੱਸ ਇਹਨਾਂ ਨੇ ਡਿਪਲੋਮਾ ਕੀਤਾ ਜੀ ਕੰਪਿਊਟਰ ਐਪਲੀਕੇਸ਼ਨ ਐਂਡ ਟਾਈਪਿੰਗ ਦੇ ਵਿੱਚ। ਵਰਕਿੰਗ ਕਰਦੇ ਪਏ ਜੀ, ਜੌਬ ਕਰਦੇ ਪਏ ਕੰਪਿਊਟਰ ਆਪਰੇਟਰ ਦੀ, ਪਲੱਸ ਮੋਬਾਈਲ ਸ਼ਾਪ ਹੈ ਜੀ, ਵਧੀਆ ਇਨਕਮ ਹੈ। ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਮੈਰਿਡ ਹੈ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਪੰਜਾਬ ਤੋਂ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਇਹ ਜਿਹੜਾ ਰਿਸ਼ਤਾ ਜੀ, ਲੜਕੀ ਅਬੂ ਧਾਬੀ ਵਿੱਚ ਨੌਕਰੀ ਕਰਦੀ ਹੈ ਜੀ, ਨਾਮ ਕੌਰ, 36 ਸਾਲ ਦੀ ਉਮਰ, ਰਾਮਗੜ੍ਹੀਆ ਕਾਸਟ, ਐਮਬੀਏ ਕੀਤੀ ਪਲੱਸ IT ਕੀਤੀ ਹੋਈ ਹੈ। ਕੰਮ ਕਰਦੇ ਜੀ ਅਬੂ ਧਾਬੀ ਦੇ ਵਿੱਚ, ਸਰਕਾਰੀ ਨੌਕਰੀ ਕਰਦੇ ਪਏ ਨੇ। ਮਾਤਾ ਜੀ, ਪਰਿਵਾਰ ਵਿੱਚ ਪਿਤਾ ਜੀ ਨੇ ਔਰ ਇੱਕ ਭਰਾ ਜੋ ਕੈਨੇਡਾ ਰਹਿੰਦਾ ਪਿਆ ਵਾ, ਮੁੰਬਈ ਦੇ ਹੈਗੇ ਜੀ, ਠੀਕ ਹੈ। ਔਰ ਜੀਵਨ ਸਾਥੀ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਵੈਲ ਸੈਟਲਡ ਲੜਕੇ ਦਾ ਜੀ, ਪਲੰਬਿੰਗ ਕੰਟਰੈਕਟਰ ਨੇ, ਠੀਕ ਹੈ ਜੀ। ਨਾਮ ਐਸ ਕੁਮਾਰ, ਜਨਮ 1988, ਏਰੀਆ ਬਰਨਾਲਾ ਜੀ, ਕਾਸਟ ਸੁਨਿਆਰਾ, ਗੋਤ ਟਾਂਕ ਹੈ ਜੀ, ਠੀਕ ਹੈ। ਸਟੱਡੀ ਇਹਨਾਂ ਨੇ ਪਲੱਸ 2 ਕੀਤੀ, ਪਲੱਸ ਆਈਟੀਆਈ ਕੀਤੀ ਹੈ ਪਲੰਬਿੰਗ ਦੇ ਵਿੱਚ ਔਰ ਕੰਮ ਵੀ ਪਲੰਬਿੰਗ ਕੰਟਰੈਕਟਰ ਦਾ ਇਹਨਾਂ ਦਾ, ਠੀਕ ਹੈ ਜੀ। ਸਮਾਰਟ ਇਨਕਮ ਹੈ ਜੀ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਦੋ ਭਰਾ ਨੇ, ਇੱਕ ਭੈਣ ਜੋ ਮੈਰਿਡ ਹੈ। ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਅ ਦੀ ਹੋਵੇ, ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਬਿਜ਼ਨਸਮੈਨ ਲੜਕੇ ਦਾ ਜੀ, ਨਾਮ ਐਸ ਮਲਹੋਤਰਾ, ਕਾਸਟ ਖੱਤਰੀ ਹੈ ਜੀ, 1985 ਦਾ ਜਨਮ, 5 ਫੁੱਟ 7 ਹਾਈਟ ਹੈ ਜੀ, ਬੀਏ ਪਾਸ, ਬਿਜ਼ਨਸ ਹੈ ਜੀ ਇਹਨਾਂ ਦਾ ਰੈਡੀਮੇਡ ਗਾਰਮੈਂਟ ਹੋਲਸੇਲ ਸ਼ਾਪ। ਪਿਤਾ ਜੀ ਬਿਜ਼ਨਸ ਕਰਦੇ, ਮਾਤਾ ਜੀ ਹੋਮ ਮੇਕਰ ਹੈ ਜੀ। ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਹੈ ਜੀ ਔਰ ਜਲੰਧਰ ਹੈ ਜੀ ਇਹਨਾਂ ਦਾ ਏਰੀਆ। ਲੜਕੀ ਚਾਹੀਦੀ ਹੈ ਜੋ ਵਧੀਆ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਔਰ ਪਰਿਵਾਰ ਦੇ ਨਾਲ ਰਲ ਮਿਲ ਕੇ ਰਹਿ ਸਕੇ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਰਾਧਾ ਸੁਆਮੀ ਪਰਿਵਾਰ ਤੋਂ ਬਿਜ਼ਨਸਮੈਨ ਲੜਕੇ ਦਾ ਜੀ, ਨਾਮ ਹਾਈਡ ਰੱਖਿਆ ਹੈ ਜੀ, ਰਾਜਪਾਲ ਹੈ ਜੀ, ਕਾਸਟ ਅਰੋੜਾ ਖੱਤਰੀ, 1993 ਦਾ ਜਨਮ, 5 ਫੁੱਟ 6 ਬੱਚੇ ਦੀ ਹਾਈਟ ਹੈ, ਬੀਏ ਪਾਸ, ਬਿਜ਼ਨਸ ਹੈ ਜੀ ਇਹਨਾਂ ਦਾ ਮੈਡੀਕਲ ਸਟੋਰ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ ਤੇ ਦਾਦੀ ਜੀ, ਇੱਕ ਛੋਟਾ ਭਰਾ ਹੈ ਜੀ ਨਾਲ। ਏਰੀਆ ਜੀ ਮੋਗਾ। ਲੜਕੀ ਖੱਤਰੀ ਪਰਿਵਾਰ ਤੋਂ ਹੋਵੇ, ਰਾਧਾ ਸੁਆਮੀ ਵਾਲਿਆਂ ਨੂੰ ਪਹਿਲ ਹੈ ਜੀ। ਔਰ ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਜੀ ਮਾਸੂਮ ਲੜਕੀ ਦਾ, ਨਾਮ ਕੌਰ, ਛਿੰਬੇ ਕਾਸਟ, 25 ਸਾਲ ਦੀ ਉਮਰ ਹੈ ਜੀ। ਲੜਕੀ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ। ਲੜਕੀ ਦਾ ਡਿਵੋਰਸ ਹੋਇਆ ਪਿਆ, ਇੱਕ ਬੇਟੀ ਹੈ ਜੀ ਬਹੁਤ ਛੋਟੀ, ਮਤਲਬ 2-3 ਸਾਲ ਦੀ ਬੇਟੀ ਹੈ। ਘਰ ਵਾਲਾ ਨਾ ਨਸ਼ੇ ਕਰਦਾ ਸੀ ਇਹਨਾਂ ਦਾ ਔਰ ਵਧੀਆ ਨਹੀਂ ਸੀ, ਮਤਲਬ ਕਿ ਮਾਰਦਾ ਕੁੱਟਦਾ ਸੀ। ਏਰੀਆ ਜੀ ਪਟਿਆਲਾ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵਧੀਆ ਨੌਕਰੀ ਕਰਦਾ ਹੋਵੇ, ਵਧੀਆ ਕਾਰੋਬਾਰ ਹੋਵੇ ਜਾਂ ਫਿਰ ਜੋ ਬੇਟੀ ਨੂੰ ਦਿਲੋਂ ਅਸੈਪਟ ਕਰ ਸਕੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਜੀ ਬਿਜ਼ਨਸਮੈਨ ਅੰਮ੍ਰਿਤਧਾਰੀ ਲੜਕੇ ਦਾ ਜੀ। ਸਾਰਾ ਪਰਿਵਾਰ ਇਹਨਾਂ ਦਾ ਗੁਰਸਿੱਖ ਹੈ ਜੀ ਔਰ ਇਹਨਾਂ ਦੇ ਘਰ ਮਤਲਬ ਕਿ having Guru Sahib Prakash in our house। ਇਹ ਲੜਕੇ ਵਾਲਿਆਂ ਨੇ ਕਿਹਾ ਜੀ ਕਿ ਇਹਨਾਂ ਦੇ ਘਰ ਪ੍ਰਕਾਸ਼ ਹੁੰਦਾ ਹੈ ਗੁਰੂ ਸਾਹਿਬ ਜੀ ਦਾ। ਨਾਮ ਸਿੰਘ, ਕਾਸਟ ਖੱਤਰੀ ਅਰੋੜਾ ਹੈ ਜੀ, 1991 ਦਾ ਜਨਮ, 5 ਫੁੱਟ 6 ਹਾਈਟ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ ਔਰ ਲੜਕੇ ਦਾ ਬਿਜ਼ਨਸ ਹੈ ਜੀ ਰੀਅਲ ਇਸਟੇਟ ਦਾ, ਠੀਕ ਹੈ ਜੀ। ਪਿਤਾ ਜੀ ਵੀ ਬਿਜ਼ਨਸ ਕਰਦੇ ਨੇ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਮੈਰਿਡ ਹੈ। ਏਰੀਆ ਇਹਨਾਂ ਦਾ ਪਾਣੀਪਤ ਹੈ, ਠੀਕ ਹੈ ਜੀ। ਲੜਕੀ ਚਾਹੀਦੀ ਹੈ ਗੁਰਸਿੱਖ ਹੋਵੇ, ਅੰਮ੍ਰਿਤਧਾਰੀ ਹੋਵੇ, ਜੇ ਨਹੀਂ ਹੈ ਤੇ ਵੈਸ਼ਨੋ ਹੋਵੇ, ਠੀਕ ਹੈ ਜੀ। ਔਰ ਘਰੇਲੂ ਲੜਕੀ ਚਾਹੀਦੀ ਹੈ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਹੈ ਜੀ ਸੈਮੀ ਸਰਕਾਰੀ ਨੌਕਰੀ ਕਰਦੇ ਲੜਕੇ ਦਾ ਜੀ। ਨਾਮ ਐਸ, ਜਨਮ 1984, ਕਾਸਟ ਪ੍ਰਜਾਪਤ ਘੁਮਿਆਰ ਹੈ, 5 ਫੁੱਟ 3 ਹਾਈਟ ਹੈ ਜੀ, ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਹੈ। ਸਟੱਡੀ ਇਹਨਾਂ ਦੀ MA, BEd, CTET clear ਹੈ ਜੀ, ਪੀਟੈਟ ਵੀ ਕਲੀਅਰ ਹੈ ਔਰ ਪਲੱਸ ਇਹਨਾਂ ਨੇ PGDCA ਕੀਤੀ ਹੋਈ ਹੈ। ਸ਼ੋਰਟ ਟਾਈਮ ਡਿਵੋਰਸ ਹੈ, ਪਰ ਕੋਈ ਬੇਬੀ ਨਹੀਂ ਹੈਗਾ ਇਹਨਾਂ ਦਾ। ਤਿੰਨ ਭਰਾ ਨੇ ਜੋ ਮੈਰਿਡ ਨੇ, ਉਹ ਸੈਪਰੇਟ ਰਹਿ ਰਹੇ ਨੇ। ਦੋ ਭੈਣਾਂ ਨੇ, ਉਹ ਵੀ ਮੈਰਿਡ ਨੇ। ਮਾਤਾ ਜੀ ਜਿਹੜੇ ਹੋਮ ਮੇਕਰ ਹੀ, ਪਿਤਾ ਜੀ ਨਹੀਂ ਹਨ। ਮਲੇਰਕੋਟਲਾ ਦੇ ਰਹਿਣ ਵਾਲੇ ਹੈ। ਲੜਕੀ ਚਾਹੀਦੀ ਹੈ ਜੋ ਕੁਆਲੀਫਾਈਡ ਹੋਵੇ, ਨੋ ਕਾਸਟ ਇਸ਼ੂ। ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਰਿਸ਼ਤਾ ਹੈ ਜੀ ਲੜਕੇ ਦੇ ਕੋਲ ਟੋਟਲ 15 ਕਿੱਲੇ ਜ਼ਮੀਨ ਹੈ ਜੀ, ਜੱਟ ਸਿੱਖ ਫੈਮਿਲੀ ਹੈ ਜੀ। ਔਰ ਨਾਮ ਸਿੰਘ, 1996 ਦਾ ਜਨਮ, ਜੱਟ ਸਿੱਖ ਪਰਿਵਾਰ ਹੈ ਜੀ, ਗੋਤ ਹੈ ਜੀ ਦਹੀਆ। ਸਟੱਡੀ ਜਿਹੜੀ ਹੈ 10ਵੀਂ ਪਾਸ ਹੈ ਜੀ, 5 ਕਿੱਲੇ ਜ਼ਮੀਨ ਹੈ ਲੜਕੇ ਦੇ ਕੋਲ ਔਰ ਇਹਨਾਂ ਦਾ ਐਗਰੀਕਲਚਰ, ਖੇਤੀਬਾੜੀ ਦਾ ਕੰਮ ਹੈ ਜੀ। ਦੋ ਭਰਾ ਨੇ ਜੋ ਮੈਰਿਡ ਨੇ, ਇੱਕ ਭੈਣ ਹੈ, ਉਹ ਵੀ ਮੈਰਿਡ ਹੈ, ਠੀਕ ਹੈ। ਏਰੀਆ ਜੀ ਇਹਨਾਂ ਦਾ ਜ਼ਿਲ੍ਹਾ ਸਿਰਸਾ, ਹਰਿਆਣਾ। ਪ੍ਰੈਫਰੈਂਸ ਕਰਦੇ ਜੀ ਲੜਕੀ ਵਧੀਆ ਸੁਭਾਅ ਦੀ ਹੋਵੇ, ਕੋਈ ਡਿਮਾਂਡ ਨਹੀਂ ਹੈ ਜੀ ਇਹਨਾਂ ਦੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਹੈ ਜੀ ਗੋਲਡ ਸ਼ਾਪ, ਮਤਲਬ ਵੈਲ ਸੈਟਲਡ ਲੜਕੇ ਦਾ, ਗੋਲਡ ਸ਼ਾਪ ਦੀ ਆਪਣੀ ਦੁਕਾਨ ਹੈ ਜੀ ਇਹਨਾਂ ਦੀ।
ਨਾਮ ਹਾਈਡ ਰੱਖਿਆ ਗਿਆ ਜੀ ਲੁਥਰਾ, ਕਾਸਟ ਸੁਨਿਆਰੇ ਨੇ। 1993 ਦਾ ਜਨਮ, 5 ਫੁੱਟ 3 ਹਾਈਟ ਹੈ, ਸਟੱਡੀ ਇਹਨਾਂ ਨੇ 10ਵੀਂ ਪਾਸ ਹੈ ਜੀ ਬੱਚਾ। ਔਰ ਬਿਜ਼ਨਸ ਹੈ ਜੀ ਇਹਨਾਂ ਦਾ ਆਪਣਾ, ਜਵੈਲਰੀ ਦੀ ਦੁਕਾਨ ਹੈ। ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ। ਲੜਕੀ ਮਤਲਬ ਅਫੇਅਰ ਸੀ ਕਿਸੇ ਦੇ ਨਾਲ, ਠੀਕ ਹੈ ਜੀ। ਸੋ ਮਾਤਾ ਜੀ, ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਭਰਾ ਤੇ ਭੈਣ ਦੋਵੇਂ ਮੈਰਿਡ ਹੈ ਜੀ। ਇੱਕ ਭੈਣ ਅਮਰੀਕਾ ਹੈ, ਇੱਕ ਲੋਕਲ ਮੈਰਿਡ ਹੈ। ਏਰੀਆ ਜੀ ਜਲੰਧਰ। ਲੜਕੀ ਚਾਹੀਦੀ ਜੋ ਘਰੇਲੂ ਹੋਵੇ, ਸੋਹਣੀ ਹੋਵੇ, ਚੰਗੇ ਸੁਭਾਅ ਦੀ ਹੋਵੇ ਔਰ ਇਹਨਾਂ ਨੂੰ ਕੋਈ ਡਿਮਾਂਡ ਨਹੀਂ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ, ਲੜਕੀ ਦਾ ਨਾਮ ਕੌਰ, ਉਮਰ 24 ਸਾਲ, 5 ਫੁੱਟ 3 ਹਾਈਟ ਹੈ, ਸਟੱਡੀ ਪਲੱਸ 2 ਪਾਸ ਹੈ ਜੀ। ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ, ਪਲੱਸ ਇਹਨਾਂ ਨੇਲ ਆਰਟਸ ਦਾ ਵੀ ਕੋਰਸ ਕੀਤਾ ਹੋਇਆ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ, ਸੋਰੀ, ਇੱਕ ਭਰਾ ਤੇ ਦੋ ਭੈਣਾਂ, ਠੀਕ ਹੈ। ਏਰੀਆ ਜੀ ਮਲੇਰਕੋਟਲਾ। ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ ਜੀ। ਲੜਕੀ ਵਾਲੇ ਰਮਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ ਜੀ। ਔਰ ਤੁਸੀਂ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ।